ਤੁਸੀਂ ਜੁੜੇ ਹੋ ਮਾਂ ਬੋਲੀ ਨਿਊਜ਼ ਦੇ ਨਾਲ ਤੇ ਮੈਂ ਆ ਜਸਵਿੰਦਰ ਸੈਂਡੀ। ਅਕਸਰ ਹੀ ਦੇਖਿਆ ਜਾਂਦਾ ਕਿ ਉੱਚੀ ਦੁਕਾਨ ਫੀਕਾ ਪਕਵਾਨ ਦੇ ਨਾਮ ਤੋਂ ਲੈ ਕੇ ਅਸੀਂ ਦਿਖਾਣਾ ਚਾਹਾਂਗੇ। ਫੁਹਾਰਾ ਚੌਂਕ ਤੇ ਖੜੇ ਹਾਂ, ਗੋਪਾਲ ਸਵੀਟ ਬੇਕਰੀ ਐਂਡ ਰੈਸਟੋਰੈਂਟ ਦੀ ਜਿਹੜੀ ਸ਼ਾਪ ਹੈ ਫੁਹਾਰਾ ਚੌਂਕ ਤੇ ਸਥਿਤ ਹੈ। ਬੜੀ ਪੁਰਾਣੀ ਦੁਕਾਨ ਹੈ ਔਰ ਗੋਪਾਲ ਦਾ ਜਿਹੜਾ ਨਾਮ ਹੈ ਕਿ ਦੱਸਿਆ ਜਾਂਦਾ ਕਿ ਬਹੁਤ ਅੱਛਾ ਨਾਮ ਹੈ ਔਰ ਬਹੁਤ ਸਵਾਦ ਤੇ ਵਧੀਆ ਮਠਾਈ ਬਣਾਈ ਜਾਂਦੀ ਹੈ ਗੋਪਾਲ ਸਵੀਟ ਤੇ। ਪਰ ਅੱਜ ਇੱਕ ਵੀਡੀਓ ਵਾਇਰਲ ਹੁੰਦੀ ਦਿਖ ਰਹੀ ਹੈ, ਜਿਸ ਦੇ ਵਿੱਚ ਕਿ ਇਹਨਾਂ ਦੇ ਕਾਰੀਗਰ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਸਾਡੀ ਇਹ ਮਠਿਆਈ ਲੈ ਜਾਓ, ਮਠਿਆਈ ਬੜੀ ਸਵਾਦ ਹੋਏਗੀ। ਪਰ ਮਠਿਆਈ ਜਦੋਂ ਘਰੇ ਲਿਜਾ ਕੇ ਦੇਖੀ ਜਾਂਦੀ ਹੈ ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜੀ ਮਠਿਆਈ ਹੈ ਰਾਜਸਥਾਨੀ ਦੱਸ ਕੇ ਲਿੱਤੀ ਜਾਂਦੀ ਹੈ, 500 1000 ਰੁਪਏ ਕਿਲੋ ਵਾਲੀ ਹੈ, ਤਾਂ ਇਹ ਮਠਿਆਈ ਦੇ ਵਿੱਚ ਬਿਲਕੁਲ ਹੀ ਜਿਹੜਾ ਖਰਾਬ ਮਠਿਆਈ ਪਾਈ ਜਾਂਦੀ ਹੈ। ਖਰਾਬ ਮਠਿਆਈ ਪਾਉਣ ਦੇ ਨਾਲ ਬਾਵਜੂਦ ਉਸ ਬੰਦੇ ਦਾ ਜਦੋਂ ਉਰੇ ਆ ਕੇ ਗੱਲ ਕੀਤੀ ਜਾਂਦੀ ਹੈ ਤਾਂ ਮੈਨੇਜਰ ਵੱਲੋਂ ਵੀ ਪੁਖਤਾ ਜਵਾਬ ਨਹੀਂ ਦਿੱਤੇ ਜਾਂਦੇ, ਤਾਂ ਉਹਨੂੰ ਕਿਹਾ ਜਾਂਦਾ ਕਿ ਇਹ ਮਠਿਆਈ ਬਿਲਕੁਲ ਠੀਕ ਹੈ, ਜਦਕਿ ਸਾਫ਼ ਦਿਖਾਇਆ ਜਾ ਰਿਹਾ ਔਰ ਬੰਦਾ ਰੌਲਾ ਵੀ ਪਾ ਰਿਹਾ ਕਿ ਇਹ ਮਠਿਆਈ ਖਰਾਬ ਹੈ। ਪਰ ਉਹ ਕਹਿ ਰਿਹਾ ਕਿ ਕਿਉਂ ਪ੍ਰਸ਼ਾਸਨਿਕ ਅਧਿਕਾਰੀ ਚੁੱਪ ਬੈਠੇ ਨੇ, ਕਿਉਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਹਲੇ ਕੱਲ੍ਹ ਰੱਖੜੀ ਦਾ ਤਿਉਹਾਰ ਹੋ ਕੇ ਗਿਆ, ਪਰ ਕਿਉਂ ਇਹੋ ਜਿਹੀਆਂ ਉੱਚੀਆਂ ਦੁਕਾਨਾਂ ਤੇ ਫੀਕੇ ਪਕਵਾਨ ਦੇ ਨਾਲ ਨਾਲ ਫੀਕੇ ਪਕਵਾਨ ਤਾਂ ਕਹਿ ਸਕਦੇ ਹਾਂ, ਗੋਪਾਲ ਸਵੀਟ ਦੀ ਉਹੀ ਦੁਕਾਨ ਹੈ ਜਦੋਂ ਇੱਕ ਵਾਰ ਇੱਥੇ ਜਲੇਬੀਆਂ ਦੇ ਵਿੱਚੋਂ ਵੀ ਮੱਖੀਆਂ ਨਿਕਲਦੀਆਂ ਦਿਖਾਈ ਦਿੱਤੀਆਂ ਗਈਆਂ ਸੀ। ਤੇ ਅੱਜ ਦਾ ਇਹ ਵਾਕਿਆ ਹੈ, ਅੱਜ ਸਵੇਰ ਦਾ ਵਾਕਿਆ, ਜਿਹਦੇ ਵਿੱਚ ਦਿਖਾਇਆ ਗਿਆ ਕਿ ਗੋਪਾਲ ਸਵੀਟ ਦੀ ਦਵਾਈ ਮਠਿਆਈ ਲੈ ਕੇ ਜਾਈ ਜਾਂਦੀ ਹੈ, ਮਠਿਆਈ ਬਿਲਕੁਲ ਖਰਾਬ ਹੈ, ਜਿਹੜੀ ਖਰਾਬ ਮਠਿਆਈ ਦੇ ਦਿੱਤੀ ਜਾਂਦੀ ਹੈ, ਪੈਕ ਕਰ ਦਿੱਤਾ ਜਾਂਦਾ ਮਠਿਆਈ ਨੂੰ ਇਹ ਕਹਿ ਕੇ ਕਿ ਮਠਿਆਈ ਰਾਜਸਥਾਨੀ ਹੈ, ਬੜੀ ਸਵਾਦ ਮਠਿਆਈ ਹੈ। ਪਰ ਜਦੋਂ ਘਰ ਜਾ ਕੇ ਮਠਿਆਈ ਖੋਲ੍ਹੀ ਜਾਂਦੀ ਹੈ ਤਾਂ ਮਠਿਆਈ ਬਿਲਕੁਲ ਖਰਾਬ ਨਿਕਲਦੀ ਹੈ। ਤੋਂ ਬੜੀ ਜ਼ਿਆਦਾ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ ਫੇਸਬੁੱਕ ਦੇ ਉੱਪਰ। ਅਸੀਂ ਗੱਲ ਵੀ ਕਰਨੀ ਚਾਹਾਂਗੇ ਮੈਨੇਜਰ ਨਾਲ ਜਾਂ ਮਾਲਕ ਨਾਲ ਗੋਪਾਲ ਸਵੀਟ ਦੇ ਨਾਲ, ਇਹਨਾਂ ਦਾ ਕੀ ਕਹਿਣਾ ਹੈ। ਸੋ ਬਿਲਕੁਲ ਦੁਕਾਨ ਦੇ ਅੰਦਰ ਆਇਆ, ਦੁਕਾਨ ਦੇ ਅੰਦਰ ਆ ਕੇ ਜਦੋਂ ਮੈਨੇਜਰ ਨਾਲ ਗੱਲ ਕਰਨੀ ਚਾਹੀ ਤਾਂ ਮੈਨੇਜਰ ਦਾ ਸਾਫ਼ ਕਹਿਣਾ ਕਿ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਪਰ ਉਹਦੇ ਇਹ ਮਾਮਲਾ ਜ਼ਿਹਨ 'ਚ ਹੈ। ਉਹ ਕਹਿੰਦਾ ਸਰਦਾਰ ਜੀ ਆਣਗੇ, ਸਰਦਾਰ ਜੀ ਗੱਲ ਕਰਨਗੇ। ਜਦਕਿ ਤੁਸੀਂ ਦੇਖ ਸਕਦੇ ਹੋ ਮਠਿਆਈਆਂ ਜਿਹੜੀਆਂ ਪਈਆਂ ਨੇ ਸਾਰੀਆਂ ਉਰੇ ਪਈਆਂ ਨੇ, ਪੈਕ ਹੁੰਦੀ ਹੈ, ਪੈਕ ਹੋਣ ਤੋਂ ਬਾਅਦ ਜਦੋਂ ਦੂਜੀਆਂ ਇਹ 'ਤੇ ਲਿਫਾਫਾ ਚੜਾਇਆ ਜਾਂਦਾ ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਦਾ ਮਠਿਆਈ ਠੀਕ ਹੈ ਜਾਂ ਖਰਾਬ ਹੈ। ਜਦੋਂ ਘਰੇ ਜਾ ਕੇ ਖੋਲ੍ਹੀ ਜਾਂਦੀ ਹੈ ਮਠਿਆਈ ਖਰਾਬ ਨਿਕਲਦੀ ਹੈ। ਸੋ ਇਹ ਗੋਪਾਲ ਸਵੀਟ ਦੇ ਅੰਦਰ ਦਾ ਨਜ਼ਾਰਾ ਹੈ ਜਿੱਥੇ ਇਸ ਦੀ ਮਠਿਆਈਆਂ ਦੇ, ਜਿੱਥੇ ਇਹ ਉਹੀ ਥਾਂ ਹੈ ਜਿੱਥੇ ਕਾਊਂਟਰ ਤੇ ਖੜ੍ਹ ਕੇ ਬੰਦਾ ਰੌਲਾ ਪਾ ਰਿਹਾ ਔਰ ਦੱਸ ਰਿਹਾ ਕਿ ਮੇਰੇ ਨਾਲ ਠੱਗੀ ਮਾਰੀ ਗਈ ਹੈ, ਮੈਨੂੰ ਮਠਿਆਈ ਰਾਜਸਥਾਨੀ ਕਹਿ ਕੇ ਬੜੀ ਗੰਦੀ ਤੇ ਮਠਿਆਈ ਖਰਾਬ ਮਠਿਆਈ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਹੁਣ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਸਾਫ਼ ਜਵਾਬ ਦਿੱਤਾ ਗੱਲ ਕਰਨ ਦੇ ਲਈ। ਤਾਂ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿਉਂ ਦਿਨ ਬ ਦਿਨ ਪ੍ਰਸ਼ਾਸਨਿਕ ਅਧਿਕਾਰੀ ਸੁੱਤੇ ਪਏ ਨੇ, ਜਦ ਕਿ ਤਿਉਹਾਰਾਂ ਦਾ ਮਾਹੌਲ ਹੈ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਔਰ ਮਠਿਆਈਆਂ ਇਹੋ ਜਿਹੀਆਂ ਦੁਕਾਨਾਂ ਤੇ ਜਿਨ੍ਹਾਂ ਦਾ ਕਿ ਰੈਪੂਟੇਟਡ ਨਾਮ ਹੈ ਸ਼ਹਿਰ ਦੇ ਵਿੱਚ ਸਾਰੇ ਪਾਸੇ, ਤਾਂ ਉੱਥੇ ਕਿਉਂ ਇਹੋ ਜਿਹੀਆਂ ਗੰਦੀ ਕਿਸਮ ਦੀਆਂ ਮਠਿਆਈਆਂ ਦਿੱਤੀਆਂ ਜਾ ਰਹੀਆਂ ਨੇ? ਜਦੋਂ ਲੋਕ ਬਿਮਾਰ ਹੁੰਦੇ ਨੇ ਫਿਰ ਪ੍ਰਸ਼ਾਸਨਿਕ ਅਧਿਕਾਰੀ ਜਾਗਦੇ ਨੇ, ਉਸ ਤੋਂ ਪਹਿਲਾਂ ਹੀ ਕਿਉਂ ਚੈਕਿੰਗ ਨਹੀਂ ਕੀਤੀ ਜਾਂਦੀ? ਕਿਉਂ ਇਹਨਾਂ ਦੀਆਂ ਦੁਕਾਨਾਂ ਤੇ, ਵੱਡੀਆਂ ਦੁਕਾਨਾਂ ਤੇ ਇਹ ਮਠਿਆਈਆਂ ਐਵੇਂ ਸਰੇਆਮ ਵਿਕਦੀਆਂ ਨਜ਼ਰ ਆ ਰਹੀਆਂ ਨੇ? ਸੋ ਬਿਲਕੁਲ ਖਰਾਬ ਮਠਿਆਈ ਨੂੰ ਲੈ ਕੇ ਜਦੋਂ ਅਸੀਂ ਦੁਕਾਨ ਦੇ ਮਾਲਕ ਨਾਲ ਗੱਲ ਕਰਨੀ ਚਾਹੀ ਤਿੰਨ ਵਾਰੀ ਫੋਨ ਲਗਾਇਆ ਗਿਆ ਪਰ ਸਾਡਾ ਫੋਨ ਨਹੀਂ ਚੱਕਿਆ। ਸੋ ਦੇਖਣਾ ਹੋਏਗਾ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਇਸ ਦੇ ਉੱਪਰ ਕਿਸ ਤਰ੍ਹਾਂ ਇਹਦੇ ਤੇ ਸਕੰਜਾ ਕਸਣਗੇ ਜਾਂ ਨਹੀਂ ਕਸਣਗੇ, ਜਾਂ ਕੀ ਇਹੀ ਵੱਡੇ ਦੁਕਾਨਦਾਰ ਇਦਾਂ ਹੀ ਮਠਿਆਈਆਂ ਗੰਦੀਆਂ ਵੇਚ ਕੇ ਆਪਣੇ ਘਰ ਭਰਦੇ ਰਹਿਣਗੇ ਤੇ ਲੋਕਾਂ ਨੂੰ ਬਿਮਾਰ ਕਰਦੇ ਰਹਿਣਗੇ। ਦੇਖਣਾ ਹੋਏਗਾ, ਕਿਉਂਕਿ ਇਹ ਬਹੁਤ ਜ਼ਰੂਰੀ ਖਬਰ ਹੈ। ਪਹਿਲਾਂ ਵੀ ਪਟਿਆਲੇ ਦੇ ਵਿੱਚ ਕਈ ਇਹੋ ਜਿਹੇ ਮਾਮਲੇ ਦੇਖਣ ਨੂੰ ਆਏ ਨੇ ਜਿਨ੍ਹਾਂ ਵਿੱਚ ਐਕਸਪਾਇਰੀ ਡੇਟ ਦਾ ਸਮਾਨ ਵੇਚਿਆ ਗਿਆ, ਚਾਕਲੇਟ ਖਾ ਕੇ ਐਕਸਪਾਇਰੀ ਡੇਟ ਦੀ ਇੱਕ ਕੁੜੀ ਦੀ ਮੌਤ ਵੀ ਹੋ ਜਾਂਦੀ ਹੈ, ਪਰ ਫੇਰ ਵੀ ਕਿਸੇ ਦੇ ਸਿਰ ਤੇ ਜੂੰ ਤੱਕ ਨਹੀਂ ਰੇਂਗਦੀ। ਆਖਰਕਾਰ ਕਿਉਂ ਇੰਨੀ ਹਨੇਰਗਰਦੀ ਜਿਹੜੀ ਹੈ ਪਟਿਆਲੇ ਛਾਈ ਹੋਈ ਹੈ? ਕਿਉਂ ਇਹਨਾਂ ਉੱਚੀਆਂ ਦੁਕਾਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਂਦੀ? ਸੋ ਅਸੀਂ ਫੇਰ ਇੱਕ ਵਾਰ ਕਹਿਣਾ ਚਾਹਾਂਗੇ ਮਾਂ ਬੋਲੀ ਦੇ ਜ਼ਰੀਏ, ਕਿਉਂਕਿ ਅਸੀਂ ਖਬਰ ਨਸ਼ਰ ਕਰਨੀ ਹੁੰਦੀ ਹੈ, ਅਸੀਂ ਸੱਚ ਦਿਖਾਣਾ ਹੁੰਦਾ ਹੈ, ਸੱਚ ਦਾ ਪੱਖ ਦਿਖਾਣਾ ਹੁੰਦਾ ਹੈ। ਅਸੀਂ ਉਸ ਬੰਦੇ ਦਾ ਪੱਖ ਦਿਖਾ ਰਹੇ ਹਾਂ ਜਿਹੜਾ ਬੰਦਾ ਰੋ ਰੋ ਕੇ ਕਹਿ ਰਿਹਾ ਕਿ ਮੇਰੇ ਨਾਲ ਠੱਗੀ ਮਾਰੀ ਗਈ ਹੈ, ਮੈਨੂੰ ਖਰਾਬ ਮਠਿਆਈ ਦਿੱਤੀ ਗਈ ਹੈ, ਜੇ ਮੈਂ ਨਾ ਦੇਖਦਾ ਖਾ ਲੈਂਦਾ ਤਾਂ ਹੋ ਸਕਦਾ ਮੈਂ ਮਰ ਵੀ ਸਕਦਾ ਸੀ, ਬਿਮਾਰ ਹੋ ਸਕਦਾ ਸੀ, ਮਰ ਸਕਦਾ ਸੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰਾ ਉਹਦੇ ਨਾਲ ਹੋ ਸਕਦਾ ਸੀ। ਸੋ ਤੁਹਾਨੂੰ ਖਬਰ ਦਿਖਾ ਰਹੇ ਹਾਂ ਮਾਂ ਬੋਲੀ ਦੇ ਉੱਤੇ, ਜਿੱਦਾਂ ਵੀ ਕੋਈ ਇਸ ਦੇ ਉੱਪਰ ਐਕਸ਼ਨ ਲਿੱਤਾ ਜਾਂਦਾ ਜਾਂ ਨਹੀਂ ਲਿੱਤਾ ਜਾਂਦਾ, ਉਹ ਵੀ ਤੁਹਾਨੂੰ ਮਾਂ ਬੋਲੀ ਤੇ ਦਿਖਾਇਆ ਜਾਏਗਾ। ਸਹਿਯੋਗੀ ਜਿਤੇਸ਼ ਜੋਲੀ ਦੇ ਨਾਲ ਜਸਵਿੰਦਰ ਸੈਂਡੀ, ਮਾਂ ਬੋਲੀ ਦੇ ਲਈ।